ਮੈਂ ਸਾਰੇ ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਇਹ ਉਹ ਪੌੜੀਆਂ ਵਾ ਜਿਨ੍ਹਾਂ ਪੌੜੀਆਂ ਨੂੰ ਅੱਜ ਮੈਂ ਨਤਮਸਤਕ ਹੋਇਆ ਵਾਂ, ਕਿਉਂਕਿ ਇਹਨਾਂ ਪੌੜੀਆਂ ਤੇ ਹੀ ਅਸੀਂ ਇੱਕ ਦਫ਼ਤਰ ਦਾ ਜਿਹੜਾ ਵਾ ਆ ਸਾਡੇ ਜਿੱਥੇ ਮੈਂ ਹੁਣ ਅੰਦਰ ਜਾ ਰਿਹਾ, ਉਸ ਦਫ਼ਤਰ ਦੇ ਵਿੱਚ ਦਫ਼ਤਰ ਖੋਲ੍ਹਿਆ ਸੀ। ਛੋਟਾ ਜਿਹਾ ਸਾਡਾ ਦਫ਼ਤਰ ਹੁੰਦਾ ਸੀ। ਅੱਜ ਉਸ ਦਫ਼ਤਰ ਦੇ ਭਾਗ ਲੱਗੇ ਆ ਕਿ ਪੰਜਾਬ ਦੇ ਲਗਭਗ 1 ਕਰੋੜ 40 ਲੱਖ ਲੋਕਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਕਰਨ ਦਾ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਵਾ। ਔਰ ਅੱਜ ਮੁਲਾਜ਼ਮਾਂ ਨੇ ਬੜੇ ਵੱਡੇ ਪੱਧਰ ਤੇ ਇੱਥੇ ਜਿਹੜਾ ਮਾਨ ਸਨਮਾਨ ਜਿਹੜਾ ਵਾ ਉਹ ਰੱਖਿਆ ਸੀ। ਮੈਂ ਹਮੇਸ਼ਾ ਇਹਨਾਂ ਦੇ ਲਈ ਲੜਿਆ ਵਾਂ ਔਰ ਹਮੇਸ਼ਾ ਅੱਗੇ ਤੋਂ ਵੀ ਸੰਘਰਸ਼ਾਲੀ ਲੜਦਾ ਰਵਾਂਗਾ। ਮੁਸ਼ਕਲਾਂ ਬਹੁਤ ਆ। ਮੈਂ 45 ਸਾਲ ਹੋ ਗਏ ਮੈਨੂੰ ਇਹਨਾਂ ਦੇ ਵਿੱਚ ਹੀ ਵਿਚਰਿਆ ਵਾਂ, ਚਾਹੇ ਉਹ ਧਾਰਮਿਕ ਆ, ਸਮਾਜਿਕ ਆ, ਮਾਨ ਸਨਮਾਨ ਦੀ ਆ, ਮੁਲਾਜ਼ਮਾਂ ਦੀ ਆ, ਹੋਰ ਸਟੂਡੈਂਟਸ ਦੀ ਆ, ਸਾਡੀਆਂ ਬਹੁਤ ਸਾਰੀਆਂ ਮਾਵਾਂ ਭੈਣਾਂ ਵਾ, ਉਹਨਾਂ ਦੇ ਮਾਨ ਸਨਮਾਨ ਦੀ ਬੜੀ ਲੜਾਈ ਰਹਿੰਦੀ ਆ, ਨੌਜਵਾਨਾਂ ਦੀ ਬੜੀ ਲੜਾਈ ਰਹਿੰਦੀ ਆ, ਤਸ਼ੱਦਦ ਬੜਾ ਹੁੰਦਾ ਵਾ। ਉਹ ਸਾਰਿਆਂ ਦੇ ਖਿਲਾਫ ਵਿਜੇ ਦਾਨਵ ਹਮੇਸ਼ਾ ਜਿਹੜਾ ਵਾ ਪਹਿਲਾਂ ਵੀ ਡਟ ਕੇ ਰਿਹਾ ਔਰ ਅੱਗੇ ਤੋਂ ਵੀ ਡਟ ਕੇ ਰਹੂਗਾ। ਹਾਂ, ਓਵਰ ਏਜ ਦਾ ਮੈਂ ਤੁਹਾਨੂੰ ਕਹਿ ਰਿਹਾ ਜੀ, ਓਵਰ ਏਜ ਵਾਲਾ ਮਾਮਲਾ ਜਿਹੜਾ ਵਾ, ਮੈਂ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜੋ ਪਾਵਨ ਪ੍ਰਗਟ ਦਿਵਸ 7 ਅਕਤੂਬਰ ਨੂੰ ਆ ਰਿਹਾ ਵਾ, ਔਰ ਮੈਂ ਉਮੀਦ ਕਰਦਾ ਕਿ ਉਸ ਤੋਂ ਪਹਿਲਾਂ ਪਹਿਲਾਂ ਨਿਯੁਕਤੀ ਪੱਤਰ ਜਿਹੜੇ ਨੇ ਉਹ ਸਾਰੇ ਇਹਨਾਂ ਦੇ ਕੋਲ ਹੋਣਗੇ।
ਮੇਰਾ ਨਾਮ ਸਚਿਨ ਧੰਗਾਨ ਹੈ ਜੀ, ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦਾ ਪ੍ਰਧਾਨ ਹਾਂ।
ਕੀ ਕਹਿਣਾ ਚਾਹੋਗੇ, ਅੱਜ ਸਨਮਾਨ ਕੀਤਾ ਗਿਆ ਵਿਜੇ ਦਾਨਵ ਜੀ ਦਾ, ਕੀ ਕਹਿਣਾ?
ਅੱਜ ਪਹਿਲਾਂ ਤਾਂ ਅਸੀਂ ਆਮ ਆਦਮੀ ਪਾਰਟੀ ਦੇ ਪੂਰੀ ਟੀਮ ਦਾ ਤੇ ਖਾਸ ਤੌਰ ਤੇ ਪਹਿਲ ਦੇ ਆਧਾਰ ਤੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਵੱਡੇ ਵੀਰ, ਵੀਰ ਸ਼੍ਰੇਸ਼ਠ ਵਿਜੇ ਦਾਨਵ ਜੀ ਨੂੰ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਲਾਇਆ। ਅੱਜ ਪੂਰੇ ਦਲਿਤ ਸਮਾਜ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਲੱਡੂ ਵੰਡ ਕੇ, ਪਟਾਕੇ ਜਲਾ ਕੇ ਬੜੀ ਵਧੀਆ ਤਰੀਕੇ ਨਾਲ ਅੱਜ ਖੁਸ਼ੀ ਨੂੰ ਮਨਾਇਆ ਗਿਆ। ਤੇ ਜਿਹੜੀ ਜ਼ਿੰਮੇਵਾਰੀ ਦਾਨਵ ਸਾਹਿਬ ਨੂੰ ਦਿੱਤੀ ਆ, ਇਹ ਮੈਨੂੰ ਪਤਾ ਵੀ ਦਾਨਵ ਸਾਹਿਬ ਸ਼ੁਰੂ ਤੋਂ 40-45 ਸਾਲ ਹੋ ਗਏ ਇਹਨਾਂ ਨੂੰ, ਇਹ ਹਮੇਸ਼ਾ ਸਮਾਜ ਦਾ, ਦਲਿਤ ਸਮਾਜ ਦੇ ਉਤਥਾਨ ਲਈ, ਅੱਗੇ ਵਧਾਉਣ ਲਈ ਕੰਮ ਕਰਦੇ ਆ ਰਹੇ ਆ। ਤੇ ਸਾਨੂੰ ਆਸ ਹੈ ਵੀ ਅੱਗੇ ਵੀ ਇਹ ਵਧੀਆ ਕੰਮ ਹੋਰ ਵਧੀਆ ਕਰਦੇ ਜਾਣਗੇ, ਆਪਣੇ ਸਮਾਜ ਨੂੰ ਹੋਰ ਅੱਗੇ ਵਧਾਉਣਗੇ।
ਢੋਲ ਵੱਜ ਰਹੇ ਫਿਰ ਅੱਜ?
ਹਾਂਜੀ, ਬਿਲਕੁਲ। ਦੇਖੋ, ਢੋਲ ਵੱਜੇ, ਪਟਾਕੇ ਜਲਾਏ, ਲੱਡੂ ਵੰਡੇ ਗਏ, ਬੜੀ ਖੁਸ਼ੀ ਦੀ ਲਹਿਰ ਹੈ ਅੱਜ। ਬਹੁਤ ਵਧੀਆ ਲੱਗਿਆ ਅੱਜ ਵੀ ਸਾਡੇ ਵੱਡੇ ਵੀਰ ਇੱਦਾਂ ਹੀ ਅੱਗੇ ਹੌਲੀ ਹੌਲੀ ਕਾਮਯਾਬ ਹੋਣਗੇ ਤੇ ਇਹਦੇ ਨਾਲ ਹੀ ਸਮਾਜ ਅੱਗੇ ਅੱਗੇ ਵਧੂਗਾ।